ਸਤਿ ਸ਼੍ਰੀ ਅਕਾਲ ਜੀ, stories classic ਵਿੱਚ ਸਵਾਗਤ ਹੈ। ਹਾਜ਼ਰ ਹੋਏ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਮੈਨੂੰ ਉਮੀਦ ਹੈ ਤੁਸੀਂ ਇਹ ਕਹਾਣੀ ਜ਼ਰੂਰ ਪਸੰਦ ਕਰੋਗੇ। ਮੇਰਾ ਨਾਮ ਸਤਵੰਤ ਕੌਰ ਹੈ। ਮਾਂ-ਬਾਪ ਦੀ ਬਹੁਤ ਲਾਡਾਂ ਨਾਲ ਪਾਲੀ ਹੋਈ ਧੀ। ਮੈਂ ਆਪਣੇ ਭਰਾ ਤੋਂ ਛੋਟੀ ਸੀ, ਇਸ ਲਈ ਘਰ ਵਿੱਚ ਮੈਂ ਸਭ ਦੀ ਲਾਡਲੀ ਸੀ। ਮੇਰਾ ਸੁਭਾਅ ਜ਼ਿਆਦਾ ਗੁੱਸੇ ਵਾਲਾ ਨਹੀਂ ਸੀ, ਕਿਉਂਕਿ ਮੈਨੂੰ ਮੇਰੀ ਮਾਂ ਨੇ ਇਹੀ ਸਿਖਾਇਆ ਸੀ ਕਿ ਪੁੱਤ, ਕਿਸੇ ਦੀ ਵੀ ਗੱਲ ਦਾ ਗੁੱਸਾ ਨਹੀਂ ਕਰਨਾ ਅਤੇ ਮਾਂ-ਬਾਪ ਦੀ ਇੱਜ਼ਤ ਧੀ ਦੇ ਹੱਥ ਵਿੱਚ ਹੁੰਦੀ ਹੈ ਅਤੇ ਉਸਨੇ ਵਿਆਹ ਕੇ ਅਗਲੇ ਘਰ ਜਾਣਾ ਹੁੰਦਾ ਹੈ, ਉੱਥੇ ਉੱਚੀ ਆਵਾਜ਼ ਵਿੱਚ ਵੀ ਗੱਲ ਨਹੀਂ ਕਰਨੀ। ਮੈਨੂੰ ਮੇਰੇ ਪੇਕੇ ਘਰ ਵਿੱਚ ਇਹੀ ਸਮਝਾਇਆ ਗਿਆ ਸੀ ਕਿ ਤੂੰ ਬਿਲਕੁਲ ਵੀ ਉੱਚੀ ਨਹੀਂ ਬੋਲਣਾ, ਜਾਂ ਇਹ ਸਮਝ ਲਓ ਕਿ ਸੰਸਕਾਰਾਂ ਦਾ ਪਾਠ ਪੜ੍ਹਾਇਆ ਗਿਆ। ਮੇਰੇ ਵੱਡੇ ਭਰਾ ਨੇ ਵੀ 24 ਘੰਟੇ ਮੇਰੇ ਸਾਹ ਸੂਤੀ ਰੱਖਣੇ, ਹਰ ਗੱਲ 'ਤੇ ਮੈਨੂੰ ਟੋਕੀ ਰੱਖਣਾ। ਜਦੋਂ ਮੈਂ ਗੁੱਸਾ ਕਰਨਾ ਤਾਂ ਮੇਰੀ ਮਾਂ ਨੇ ਮੈਨੂੰ ਚੁੱਪ ਕਰਾ ਦੇਣਾ। ਮੈਨੂੰ ਆਪਣੇ ਹੀ ਘਰ ਵਿੱਚ ਘੁੱਟਣ ਮਹਿਸੂਸ ਹੋਣ ਲੱਗੀ ਸੀ, ਕਿਉਂਕਿ ਹੁਣ ਮੇਰੇ ਪਾਪਾ ਕਾਫੀ ਬੁੱਢੇ ਹੋ ਚੁੱਕੇ ਸੀ। ਇਸ ਲਈ ਘਰ ਦੀ ਸਾਰੀ ਜ਼ਿੰਮੇਵਾਰੀ ਮੇਰੇ ਵੀਰੇ ਦੇ ਹੱਥ ਵਿੱਚ ਆ ਗਈ ਸੀ ਤੇ ਉਹ ਨਹੀਂ ਸੀ ਚਾਹੁੰਦੇ ਕਿ ਮੈਂ ਕਿਸੇ ਵੀ ਤਰ੍ਹਾਂ ਦੀ ਕੋਈ ਗਲਤੀ ਕਰਾਂ। ਇਸ ਲਈ ਉਹ ਮੈਨੂੰ ਗੱਲ-ਗੱਲ 'ਤੇ ਘੂਰਦੇ ਰਹਿੰਦੇ। ਮੇਰਾ ਵੀਰਾ ਮੇਰੇ ਨਾਲੋਂ ਵੱਡਾ ਸੀ, ਇਸ ਲਈ ਉਸ ਦਾ ਵਿਆਹ ਪਹਿਲਾਂ ਕਰ ਦਿੱਤਾ ਤੇ ਉੱਤੋਂ ਭਰਜਾਈ ਵੀ ਅੜਬ ਸੁਭਾਅ ਵਾਲੀ ਸੀ। ਉਹ ਵੀ ਮੇਰੇ ਵੀਰੇ ਨੂੰ ਉਲਟ ਹੀ ਪੱਟੀਆਂ ਪੜ੍ਹਾਉਂਦੀ ਰਹਿੰਦੀ। ਮੈਂ ਡਰਦੀ-ਡਰਦੀ ਨੇ ਸਾਰਾ ਕੰਮ ਕਰ ਲੈਣਾ ਕਿ ਭਾਬੀ ਕਿਤੇ ਗੁੱਸੇ ਨਾ ਹੋ ਜਾਵੇ। ਮਾਂ ਨੇ ਵੀ ਮੈਨੂੰ ਇਹੀ ਕਹਿਣਾ ਕਿ ਧੀਏ, ਤੂੰ ਕਿਹੜਾ ਘਸ ਜਾਵੇਂਗੀ ਕੰਮ ਕਰਦੀ ਕਰਦੀ, ਕੰਮ ਤਾਂ ਬੰਦੇ ਦੇ ਕਰਮ ਹੁੰਦੇ ਨੇ। ਮੈਂ ਘਰ ਦੇ ਸਾਰੇ ਹੀ ਕੰਮ ਕਰਨ ਜਾਣਦੀ ਸੀ, ਪਰ ਮੈਂ ਕਦੇ ਸਿਲਾਈ ਕਢਾਈ ਦਾ ਕੰਮ ਨਹੀਂ ਕੀਤਾ ਸੀ, ਕਿਉਂਕਿ ਪੜ੍ਹਾਈ ਤੋਂ ਬਾਅਦ ਭਾਬੀ ਮੈਨੂੰ ਸਾਰਾ ਦਿਨ ਕੰਮ ਲਾਈ ਰੱਖਦੀ ਸੀ ਤੇ ਕੁਝ ਸਿੱਖਣ ਦਾ ਮੌਕਾ ਹੀ ਨਹੀਂ ਮਿਲਿਆ ਤੇ ਨਾ ਹੀ ਮੇਰੀ ਕੋਈ ਦਿਲਚਸਪੀ ਰਹੀ ਕੁਝ ਸਿੱਖਣ ਵਿੱਚ। ਇੱਕ ਦਿਨ ਮੇਰੀ ਭਾਬੀ ਨੇ ਕਿਹਾ ਕਿ ਆਪਾਂ ਇਹਦਾ ਰਿਸ਼ਤਾ ਕਰ ਦਿੰਦੇ ਹਾਂ, ਮੇਰੀ ਨਜ਼ਰ ਵਿੱਚ ਇੱਕ ਮੁੰਡਾ ਹੈ ਮੇਰੀ ਰਿਸ਼ਤੇਦਾਰੀ ਵਿੱਚ। ਤਾਂ ਮੇਰੀ ਭਾਬੀ ਨੇ ਮੇਰਾ ਰਿਸ਼ਤਾ ਤੈਅ ਕਰ ਦਿੱਤਾ। ਮੈਨੂੰ ਨਾ ਹੀ ਮੁੰਡਾ ਵਿਖਾਇਆ ਗਿਆ ਅਤੇ ਨਾ ਹੀ ਮੈਨੂੰ ਉਹਨਾਂ ਨੇ ਵੇਖਿਆ। ਸਿਰਫ ਮੁੰਡੇ ਦੀ ਮਾਂ ਨੇ ਹੀ ਮੈਨੂੰ ਵੇਖਿਆ ਸੀ। ਰਿਸ਼ਤੇਦਾਰੀ ਹੋਣ ਕਰਕੇ ਮੁੰਡੇ ਦੀ ਮਾਂ ਮੇਰੇ ਖੰਮਣੀ ਬੰਨ੍ਹ ਗਈ। ਮੇਰਾ ਰੰਗ ਤਾਂ ਕਾਫੀ ਸਾਫ਼ ਸੀ, ਪਰ ਮੈਂ ਜ਼ਿਆਦਾ ਸੋਹਣੀ ਨਹੀਂ ਸੀ। ਮੇਰੇ ਦੰਦਾਂ ਦੀ ਦੰਦਰਾਲ ਵੀ ਥੋੜ੍ਹੀ ਉੱਚੀ ਜਿਹੀ ਸੀ, ਇਸ ਲਈ ਮੈਨੂੰ ਲੱਗਦਾ ਸੀ ਕਿ ਮੈਨੂੰ ਕਿਸੇ ਨੇ ਪਸੰਦ ਨਹੀਂ ਕਰਨਾ, ਪਰ ਉਹਨਾਂ ਨੇ ਤਾਂ ਮੈਨੂੰ ਵੇਖਦਿਆਂ ਹੀ ਪਸੰਦ ਕਰ ਲਿਆ ਸੀ। ਮੇਰੀ ਸੱਸ ਇਕੱਲੀ ਹੀ ਆਈ ਸੀ ਅਤੇ ਇੱਕ ਭਾਬੀ ਦੀ ਰਿਸ਼ਤੇਦਾਰੀ ਵਿੱਚੋਂ ਮਾਸੀ ਲੱਗਦੀ ਸੀ, ਉਹ ਮੇਰੀ ਵਿਚੋਲਨ ਸੀ। ਉਹਨਾਂ ਨੇ ਫਟਾਫਟ ਖੰਮਣੀ ਬੰਨ੍ਹ ਦਿੱਤੀ, ਪਰ ਮੇਰੇ ਦਿਲ ਵਿੱਚ ਡਰ ਸੀ ਕਿ ਜੇ ਮੈਨੂੰ ਮੁੰਡਾ ਵੇਖ ਲੈਂਦਾ ਤਾਂ ਉਸਨੇ ਕਦੀ ਵੀ ਹਾਂ ਨਹੀਂ ਕਰਨੀ ਸੀ।
ਉਹਨਾਂ ਦੇ ਦੱਸਣ ਦੇ ਮੁਤਾਬਿਕ ਮੁੰਡਾ ਬਹੁਤ ਹੀ ਸੋਹਣਾ ਸੁਨੱਖਾ ਸੀ। ਉਸ ਦੀਆਂ ਚਾਰ ਭੈਣਾਂ ਸਨ ਅਤੇ ਉਹ ਚਾਰ ਭੈਣਾਂ ਦਾ ਇਕਲੌਤਾ ਭਰਾ ਸੀ। ਉਹਨਾਂ ਨੇ ਕਿਹਾ ਕਿ ਕੁੜੀ ਸਿਆਣੀ ਚਾਹੀਦੀ ਹੈ। ਮੈਂ ਇਹ ਗੱਲ ਸੁਣ ਕੇ ਬੜਾ ਖੁਸ਼ ਹੋਈ ਤੇ ਮੈਂ ਸੋਚਿਆ ਕਿ ਇਹਨਾਂ ਦੀ ਸੋਚ ਕਿੰਨੀ ਚੰਗੀ ਤੇ ਉੱਚੀ ਹੈ। ਥੋੜ੍ਹੇ ਦਿਨਾਂ ਵਿੱਚ ਹੀ ਮੇਰਾ ਵਿਆਹ ਬੱਝ ਗਿਆ ਅਤੇ ਮੈਨੂੰ ਇੰਝ ਲੱਗਦਾ ਸੀ ਕਿ ਮੁੰਡੇ ਦੀ ਕਿਸੇ ਨੇ ਜ਼ਿਆਦਾ ਪੁੱਛ ਪੜਤਾਲ ਵੀ ਨਹੀਂ ਕੀਤੀ। ਬਿਲਕੁਲ ਸੱਚ ਸੀ, ਕਿਉਂਕਿ ਮੇਰੇ ਪਰਿਵਾਰ ਵਾਲਿਆਂ ਨੇ ਸਾਰੀ ਗੱਲ ਭਾਬੀ 'ਤੇ ਸੁੱਟੀ ਹੋਈ ਸੀ। ਪਰ ਭਾਬੀ ਤਾਂ ਸ਼ਾਇਦ ਇਹ ਸੋਚਦੀ ਸੀ ਕਿ ਮੁੰਡਾ ਸੋਹਣਾ ਹੈ ਅਤੇ ਉਹਨਾਂ ਦਾ ਘਰ ਵੀ ਸੋਹਣਾ ਹੀ ਹੋਵੇਗਾ, ਸਭ ਕੁਝ ਵਧੀਆ ਹੀ ਹੋਵੇਗਾ। ਚਲੋ, ਕਰਦੇ ਕਰਾਉਂਦੇ ਵਿਆਹ ਵਾਲਾ ਦਿਨ ਵੀ ਆ ਹੀ ਗਿਆ। ਜਦੋਂ ਸਾਰਿਆਂ ਨੇ ਮੁੰਡਾ ਵੇਖਿਆ ਤਾਂ ਬੁੜੀਆਂ ਮੂੰਹ ਜੋੜ-ਜੋੜ ਕੇ ਗੱਲਾਂ ਕਰਨ ਲੱਗੀਆਂ ਕਿ ਮੁੰਡਾ ਤਾਂ ਨਿਰਾ ਚੰਨ ਦਾ ਟੁਕੜਾ ਹੈ, ਇੱਕਦਮ ਰਾਜਕੁਮਾਰ ਹੈ। ਉਹ ਗੁਲਾਬੀ ਪੱਗ ਬੰਨ੍ਹ ਕੇ ਬਹੁਤ ਜ਼ਿਆਦਾ ਫੱਬਦਾ ਸੀ। ਉਹ ਅਸਲ ਵਿੱਚ ਹੀ ਮੇਰੇ ਨਾਲੋਂ ਬਹੁਤ ਜ਼ਿਆਦਾ ਸੋਹਣਾ ਸੀ। ਸਾਰੀਆਂ ਬੁੜੀਆਂ ਇਹੀ ਸੋਚਣ ਲੱਗੀਆਂ ਕਿ ਮੁੰਡੇ ਵਾਲਿਆਂ ਨੇ ਇਸ ਕੁੜੀ ਨੂੰ ਪਸੰਦ ਕਿਵੇਂ ਕਰ ਲਿਆ। ਸ਼ਾਇਦ ਪਹਿਲਾਂ ਲੋਕ ਸੂਰਤ ਹੀ ਵੇਖਦੇ ਹਨ, ਸੀਰਤ ਨਹੀਂ। ਮੇਰੇ ਦਿਲ ਵਿੱਚ ਵੀ ਡਰ ਜਿਹਾ ਸੀ ਕਿ ਮੈਂ ਤਾਂ ਸੋਹਣੀ ਨਹੀਂ ਹਾਂ ਅਤੇ ਇਹ ਇੰਨਾ ਜ਼ਿਆਦਾ ਸੋਹਣਾ ਹੈ। ਮੇਰੀਆਂ ਨਨਾਣਾਂ ਨੇ ਜਦੋਂ ਮੈਨੂੰ ਵੇਖਿਆ ਤਾਂ ਉਹ ਬੜਾ ਹੀ ਪਰੇਸ਼ਾਨ ਜਿਹਾ ਲੱਗ ਰਹੀਆਂ ਸਨ। ਉਹਨਾਂ ਨੇ ਵਿਆਹ ਵਿੱਚ ਕੁਝ ਨਾ ਖਾਧਾ ਪੀਤਾ ਅਤੇ ਆਪਣੀ ਮਾਂ ਨਾਲ ਲੜਨ ਲੱਗੀਆਂ ਕਿ ਤੂੰ ਇਹ ਕੀ ਕੀਤਾ, ਮੁੰਡਾ ਆਪਣਾ ਇੰਨਾ ਸੋਹਣਾ ਤੇ ਕੁੜੀ ਤਾਂ ਤੂੰ ਦੇਖ ਲੈਂਦੀ, ਸਾਨੂੰ ਵਿਖਾਉਣਾ ਵੀ ਜ਼ਰੂਰੀ ਨਹੀਂ ਸਮਝਿਆ ਅਤੇ ਉਹ ਮੇਰੇ ਨਾਲ ਵੀ ਜ਼ਿਆਦਾ ਗੱਲ ਨਹੀਂ ਸੀ ਕਰਦੀਆਂ। ਵੈਸੇ ਉਹਨਾਂ ਵਿਚਾਰੀਆਂ ਦਾ ਤਾਂ ਕੋਈ ਕਸੂਰ ਨਹੀਂ ਸੀ, ਕਿਉਂਕਿ ਭੈਣਾਂ ਨੂੰ ਤਾਂ ਹੁੰਦਾ ਹੀ ਹੈ ਕਿ ਸਾਡੀ ਭਾਬੀ ਸਾਰਿਆਂ ਤੋਂ ਸੋਹਣੀ ਹੋਵੇ। ਫਿਰ ਮੈਨੂੰ ਵਿਆਹ ਕੇ ਲੈ ਗਏ। ਉਹਨਾਂ ਦੀਆਂ ਭੂਆ ਨੇ ਸਮਝਾਇਆ ਕਿ ਪੁੱਤ, ਬਾਹਲੇ ਸੋਹਣੇ ਨੂੰ ਕੀ ਚੱਟਣਾ, ਧੀ ਪੁੱਤ ਸਿਆਣਾ ਹੋਣਾ ਚਾਹੀਦਾ, ਅਕਲ ਹੋਣੀ ਚਾਹੀਦੀ ਹੈ। ਦੇਖੋ ਕੁੜੀ ਕਿੰਨੀ ਸਿਆਣੀ ਹੈ। ਕੁੜੀਆਂ ਤਾਂ ਨਾਰਾਜ਼ ਹੀ ਸੀ, ਕਿਉਂਕਿ ਮੈਂ ਉਹਨਾਂ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ ਅਤੇ ਮੇਰੇ ਘਰ ਵਾਲੇ ਨੇ ਵੀ ਉਹਨਾਂ ਨੂੰ ਕੁਝ ਨਾ ਕਿਹਾ। ਉਹ ਵੀ ਚੁੱਪਚਾਪ ਫਿਰਦਾ ਰਿਹਾ। ਜਦੋਂ ਅਗਲੀ ਸਵੇਰ ਹੋਈ ਤਾਂ ਮੈਂ ਸੁਬਾਹ ਉੱਠ ਕੇ ਸਾਰਿਆਂ ਦੇ ਪੈਰੀਂ ਹੱਥ ਲਾਏ। ਮੇਰੇ ਘਰ ਵਾਲੇ ਦੀਆਂ ਭੂਆ ਹੋਰਾਂ ਨੇ ਮੈਨੂੰ ਵੇਖਦੇ ਹੀ ਪਰਖ ਲਿਆ ਕਿ ਇਹ ਕੁੜੀ ਕਿੰਨੀ ਚੰਗੀ ਹੈ। ਮੈਂ ਵੀ ਸਾਰਿਆਂ ਦਾ ਸਤਿਕਾਰ ਦਿਲ ਤੋਂ ਕਰਦੀ ਸੀ। ਮੇਰੀਆਂ ਨਨਾਣਾਂ ਵੀ ਪੈਰੀਂ ਹੱਥ ਲਵਾਉਂਦੀਆਂ ਸੀ। ਮੇਰੀ ਸੱਸ ਨੇ ਕਹਿ ਕੇ ਮੇਰੀਆਂ ਨਨਾਣਾਂ ਦੇ ਪੈਰੀਂ ਹੱਥ ਲਵਾਏ ਸੀ, ਪਰ ਮੈਂ ਖੁਸ਼ੀ-ਖੁਸ਼ੀ ਆਪਣੀਆਂ ਨਨਾਣਾਂ ਦੇ ਪੈਰੀਂ ਹੱਥ ਲਾ ਦਿੱਤੇ। ਉਹ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀਆਂ ਸੀ। ਇਹ ਚੀਜ਼ ਉਹਨਾਂ ਦੇ ਚਿਹਰੇ 'ਤੇ ਸਾਫ਼ ਨਜ਼ਰ ਆ ਰਹੀ ਸੀ। ਅਤੇ ਜੋ ਮੈਂ ਆਪਣੀਆਂ ਨਨਾਣਾਂ ਲਈ ਸੂਟ ਲੈ ਕੇ ਆਈ ਸੀ, ਉਹਨਾਂ ਨੇ ਉਹ ਵੀ ਪਸੰਦ ਨਹੀਂ ਕੀਤੇ। ਉਹਨਾਂ ਨੇ ਪਹਿਲੇ ਦਿਨ ਤੋਂ ਹੀ ਮੇਰੇ ਨਾਲ ਫਰਕ ਕਰਨਾ ਸ਼ੁਰੂ ਕਰ ਦਿੱਤਾ। ਮੇਰੀ ਇੱਕ ਨਨਾਣ ਹਜੇ ਕੁਆਰੀ ਸੀ, ਉਹ ਮੈਨੂੰ ਬਹੁਤ ਤੰਗ ਕਰਦੀ ਸੀ। ਉਹ ਮੇਰੇ ਉੱਪਰ ਆਪਣਾ ਪੂਰਾ ਰੋਹਬ ਰੱਖਦੀ ਸੀ ਅਤੇ ਮੇਰੀ ਸੱਸ ਨੂੰ ਵੀ ਆਪਣੇ ਪਿੱਛੇ ਲਾ ਲੈਂਦੀ। ਪਹਿਲਾਂ ਤਾਂ ਘਰ ਵਿੱਚ ਗੋਹਾ ਕੂੜਾ ਕਰਨ ਲਈ ਕੰਮ ਵਾਲੀ ਲੱਗੀ ਹੋਈ ਸੀ। ਜਦੋਂ ਮੈਂ ਉੱਥੇ ਚਲੀ ਗਈ, ਉਹਨਾਂ ਨੇ ਕਦੇ ਕੰਮ ਵਾਲੀ ਨਾ ਰੱਖੀ।
ਸਾਰਾ ਕੰਮ ਮੈਂ ਹੀ ਕਰਨ ਲੱਗੀ। ਮੇਰੀ ਸੱਸ ਨੇ ਕਦੇ ਵੀ ਮੇਰੇ ਨਾਲ ਕੋਈ ਕੰਮ ਨਹੀਂ ਕਰਵਾਇਆ ਅਤੇ ਨਾ ਹੀ ਨਨਾਣ ਨੇ। ਉਹ ਸਿਰਫ ਸਬਜ਼ੀ ਆਪ ਬਣਾਉਂਦੀ ਸੀ, ਕਿਉਂਕਿ ਮੇਰੀ ਸਬਜ਼ੀ ਉਹਨਾਂ ਨੂੰ ਪਸੰਦ ਨਹੀਂ ਸੀ ਆਉਂਦੀ। ਜਦੋਂ ਵੀ ਮੇਰੇ ਘਰ ਵਾਲੇ ਨੇ ਕੋਈ ਚੀਜ਼ ਮੰਗਣੀ ਤਾਂ ਮੇਰੀ ਨਨਾਣ ਨੇ ਅੱਗੇ ਹੋ ਕੇ ਫੜਾਉਣੀ, ਕਿਉਂਕਿ ਉਹ ਨਹੀਂ ਚਾਹੁੰਦੀ ਸੀ ਕਿ ਮੈਂ ਉਸ ਦੇ ਦਿਲ ਵਿੱਚ ਜਗ੍ਹਾ ਬਣਾਵਾਂ। ਉਹ ਸਾਡੇ ਦੋਵਾਂ ਵਿੱਚ ਲੜਾਈ ਵੀ ਕਰਵਾਉਂਦੀ ਰਹਿੰਦੀ। ਪਰ ਕਿਵੇਂ ਨਾ ਕਿਵੇਂ ਰੱਬ ਦੀ ਮਿਹਰ ਹੋਈ, ਮੈਨੂੰ ਦਿਨ ਲੰਘ ਗਏ ਤੇ ਮੈਂ ਮਾਂ ਬਣਨ ਵਾਲੀ ਸੀ। ਪਰ ਉਹ ਇਸ ਗੱਲੋਂ ਵੀ ਖੁਸ਼ ਨਾ ਹੋਈਆਂ, ਕਿਉਂਕਿ ਉਹ ਮੇਰੇ ਘਰ ਵਾਲੇ ਦਾ ਹੋਰ ਵਿਆਹ ਕਰਨਾ ਚਾਹੁੰਦੀਆਂ ਸੀ। ਮੇਰੀ ਸੱਸ ਨੇ ਮੈਨੂੰ ਪਸੰਦ ਕੀਤਾ ਸੀ, ਇਸ ਲਈ ਉਹ ਉਹਨਾਂ ਨੂੰ ਚੁੱਪ ਕਰਾ ਦਿੰਦੀ। ਮੇਰੇ ਉੱਤੇ ਤਸ਼ੱਦਦ ਵੱਧਦੇ ਗਏ। ਮੈਂ ਪੇਟ ਵਿੱਚ ਬੱਚਾ ਲੈ ਕੇ ਹੀ ਸਾਰੇ ਪਸ਼ੂਆਂ ਦਾ ਗੋਹਾ ਸੁੱਟਦੀ, ਪਾਥੀਆਂ ਪੱਥਦੀ, ਧਾਰਾਂ ਕੱਢਣੀਆਂ, ਸਾਰਾ ਕੰਮ ਕਰਨਾ। ਮੈਨੂੰ ਕਿਸੇ ਨੇ ਕਦੇ ਬੱਠਲ ਨੂੰ ਹੱਥ ਵੀ ਨਹੀਂ ਸੀ ਪਵਾਇਆ। ਮੈਂ ਇਕੱਲੀ ਔਖੀ ਹੋ ਕੇ ਕੰਮ ਕਰਦੀ, ਪਰ ਮੈਂ ਕਦੇ ਆਪਣੇ ਪੇਕਿਆਂ ਨੂੰ ਕੋਈ ਗੱਲ ਨਹੀਂ ਸੀ ਦੱਸੀ ਤੇ ਚੁੱਪਚਾਪ ਆਪ ਹੀ ਸਭ ਕੁਝ ਸਹਿ ਲੈਂਦੀ। ਆਂਢ ਗੁਆਂਢ ਨੇ ਵੀ ਹੈਰਾਨ ਹੋਣਾ ਕਿ ਪਹਿਲਾਂ ਤਾਂ ਇਹਨਾਂ ਦੇ ਕੰਮ ਵਾਲੀ ਰੱਖੀ ਹੁੰਦੀ ਸੀ, ਇਹਨਾਂ ਸਾਰੀਆਂ ਮਾਵਾਂ ਧੀਆਂ ਨੇ ਕਦੇ ਪਸ਼ੂਆਂ ਵਿੱਚ ਜਾ ਕੇ ਕੋਈ ਕੰਮ ਨਹੀਂ ਸੀ ਕੀਤਾ ਅਤੇ ਇਹ ਵਿਚਾਰੀ ਇਸ ਹਾਲਤ ਵਿੱਚ ਵੀ ਇਕੱਲੀ ਸਾਰਾ ਕੰਮ ਕਰਦੀ ਹੈ। ਪਰ ਉਹਨਾਂ ਤੋਂ ਡਰਦੇ ਕਿਸੇ ਨੇ ਵੀ ਕੁਝ ਨਾ ਕਹਿਣਾ। ਮੈਂ ਡਿੱਗਦੀ ਢਹਿੰਦੀ ਨੇ ਸਾਰਾ ਕੰਮ ਚੁੱਪਚਾਪ ਕਰ ਲੈਣਾ। ਸਰੀਰ ਵਿੱਚ ਬਿਲਕੁਲ ਵੀ ਜਾਨ ਨਾ ਰਹਿੰਦੀ ਅਤੇ ਰਾਤ ਨੂੰ ਮੈਂ ਮਰ ਕੇ 11 ਵਜੇ ਮੰਜੇ 'ਤੇ ਡਿੱਗਣਾ, ਫਿਰ ਸੁਬਾਹ 4 ਵਜੇ ਉੱਠ ਖੜ੍ਹਨਾ। ਮੈਨੂੰ ਕਿਸੇ ਨੇ ਬੁਲਾਉਣਾ ਵੀ ਨਾ। ਘਰ ਵਿੱਚ ਮੈਂ ਸਿਰਫ ਇੱਕ ਕੰਮ ਵਾਲੀ ਬਣ ਕੇ ਰਹਿ ਗਈ ਸੀ। ਮੈਨੂੰ ਉਹਨਾਂ ਨੇ ਕਦੇ ਇੱਕ ਚੱਜ ਦਾ ਸੂਟ ਵੀ ਨਾ ਲੈ ਕੇ ਦੇਣਾ। ਖੁਦ ਉਹਨਾਂ ਨੇ ਆਪਣੇ ਲਈ ਇੰਨੇ ਸੋਹਣੇ-ਸੋਹਣੇ ਸੂਟ ਲੈਣੇ ਅਤੇ ਉੱਤੋਂ ਇਹ ਕਹਿ ਦਿੰਦੀਆਂ ਕਿ ਇਹਦੇ ਕਿਹੜਾ ਸੋਹਣਾ ਸੂਟ ਕੋਈ ਜਚਣਾ ਏ। ਜੇਠ ਹਾੜ੍ਹ ਦੇ ਦੁਪਹਿਰਿਆਂ ਵਿੱਚ ਵੀ ਮੈਂ ਇਕੱਲੀ ਕੰਮ ਕਰਦੀ, ਉਹ ਸਾਰੇ ਸੌਂ ਜਾਂਦੇ। ਪਰ ਮੈਂ ਕਦੇ ਗਿਲਾ ਨਾ ਕਰਨਾ, ਸਬਰ ਦਾ ਘੁੱਟ ਭਰ ਲੈਣਾ। ਫਿਰ ਮੇਰੇ ਮੁੰਡਾ ਹੋ ਗਿਆ। ਮੈਂ ਰੱਬ ਦਾ ਸ਼ੁਕਰ ਕੀਤਾ ਕਿ ਸ਼ਾਇਦ ਹੁਣ ਮੇਰੀ ਕਦਰ ਵੱਧ ਜਾਵੇਗੀ, ਕਿਉਂਕਿ ਜੇ ਮੇਰੇ ਕੁੜੀ ਹੋ ਜਾਂਦੀ ਤਾਂ ਇਹਨਾਂ ਨੇ ਮੈਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਸੀ ਕਰਨਾ। ਮੇਰੇ ਘਰ ਵਾਲਾ ਕੰਮ 'ਤੇ ਜਾਂਦਾ ਸੀ ਅਤੇ ਉਹ ਕਈ-ਕਈ ਦਿਨ ਨਹੀਂ ਸੀ ਮੁੜਦਾ। ਘਰ ਦੀ ਹਾਲਤ ਵੀ ਜ਼ਿਆਦਾ ਠੀਕ ਨਹੀਂ ਸੀ। ਮੇਰੀਆਂ ਸਾਰੀਆਂ ਨਨਾਣਾਂ ਵਾਰੀ-ਵਾਰੀ ਆਉਂਦੀਆਂ ਅਤੇ ਮੈਂ ਸਾਰਾ ਦਿਨ ਇਕੱਲੀ ਹੀ ਕੰਮ ਕਰਨ ਲੱਗੀ ਰਹਿੰਦੀ। ਚਾਹੇ ਮੇਰਾ ਕੁਝ ਦੁਖਦਾ ਹੀ ਹੁੰਦਾ, ਮੈਂ ਔਖੀ ਹੋ ਹੋ ਕੇ ਕੰਮ ਕਰਨਾ। ਫਿਰ ਮੇਰੀ ਨਨਾਣ ਦਾ ਵੀ ਵਿਆਹ ਕਰ ਦਿੱਤਾ ਅਤੇ ਉਹ ਆਪਣੇ ਸਹੁਰੇ ਘਰ ਚਲੀ ਗਈ। ਮੇਰੀਆਂ ਸਾਰੀਆਂ ਟੂਮਾਂ ਖੋਹ ਕੇ ਉਸਨੂੰ ਦੇ ਦਿੱਤੀਆਂ ਅਤੇ ਮੈਂ ਫਿਰ ਵੀ ਕੁਝ ਨਾ ਕਿਹਾ ਤੇ ਚੱਲ ਕੋਈ ਨਾ ਕਹਿ ਕੇ ਗੱਲ ਟਾਲ ਦਿੱਤੀ। ਮੈਂ ਸਾਰਾ ਦਿਨ ਕੰਮ ਵਿੱਚ ਰੁਲੀ ਰਹਿੰਦੀ ਤੇ ਉੱਤੋਂ ਮੇਰੀਆਂ ਨਨਾਣਾਂ ਨੇ ਕਹਿਣਾ ਕਿ ਜੇ ਇਹ ਨਹਾ ਧੋ ਕੇ ਰਵੇ ਤਾਂ ਭੋਰਾ ਸੋਹਣੀ ਲੱਗੇ, ਸਾਰਾ ਦਿਨ ਲਿਬੜੀ ਤਿਬੜੀ ਰਹਿੰਦੀ ਹੈ। ਪਰ ਮੇਰਾ ਟਾਈਮ ਹੀ ਨਹੀਂ ਲੱਗਦਾ ਸੀ। ਫਿਰ ਮੈਂ ਸਾਰੀ ਉਮਰ ਇਹ ਤਸ਼ੱਦਦ ਸਹਿੰਦੀ ਸਹਿੰਦੀ ਬੁੱਢੀ ਹੋ ਗਈ ਤੇ ਮੇਰਾ ਪੁੱਤ ਜਵਾਨ ਹੋ ਗਿਆ। ਉਹ ਮੇਰੀ ਹਾਲਤ ਭਲੀ ਭਾਂਤ ਜਾਣਦਾ ਸੀ। ਮੇਰੀਆਂ ਨਨਾਣਾਂ ਨੇ ਉਹਦਾ ਵੀ ਵਿਆਹ ਕਰ ਦਿੱਤਾ।
ਤੇ ਮੇਰੇ ਤੋਂ ਪੁੱਛਿਆ ਤੱਕ ਨਾ। ਪਰ ਫਿਰ ਮੈਂ ਸੋਚਿਆ ਕਿ ਚੱਲ ਕੋਈ ਨਾ, ਉਹਨਾਂ ਦਾ ਵੀ ਭਤੀਜਾ ਹੈ। ਫਿਰ ਮੇਰੀ ਸੱਸ ਰੱਬ ਨੂੰ ਪਿਆਰੀ ਹੋ ਗਈ। ਫਿਰ ਮੇਰੀ ਨੂੰਹ ਨੇ ਮੇਰੀ ਹਾਲਤ ਵਿਗਾੜ ਦਿੱਤੀ। ਉਸਨੇ ਵੀ ਮੈਨੂੰ ਸਾਰਾ ਦਿਨ ਕੰਮ ਲਾਈ ਰੱਖਣਾ, ਪਰ ਮੈਂ ਤਾਂ ਪਹਿਲਾਂ ਹੀ ਸਾਰੀ ਉਮਰ ਕੰਮ ਕਰ ਕਰਕੇ ਕੁੱਬੀ ਹੋ ਚੁੱਕੀ ਸੀ। ਹੁਣ ਮੇਰੇ 'ਤੇ ਤਸ਼ੱਦਦ ਕਰਨ ਦੀ ਵਾਰੀ ਉਸਦੀ ਆ ਗਈ ਸੀ। ਮੈਨੂੰ ਤਾਂ ਲੱਗਿਆ ਸੀ ਕਿ ਸ਼ਾਇਦ ਪਿਛਲੀ ਉਮਰੇ ਕੋਈ ਮੈਨੂੰ ਸੁੱਖ ਦਾ ਸਾਹ ਮਿਲੂਗਾ, ਪਰ ਮੇਰੀ ਪਿਛਲੀ ਉਮਰ ਵੀ ਸੁੱਖ ਦੀ ਬਤੀਤ ਨਾ ਹੋਈ ਅਤੇ ਮੇਰੀ ਸੋਚ ਤੋਂ ਉਲਟ ਹੀ ਹੋਇਆ। ਮੇਰੀ ਨੂੰਹ ਵੀ ਮੈਨੂੰ ਤੰਗ ਕਰਨ ਲੱਗੀ ਅਤੇ ਮੈਂ ਡਰਦੀ ਨੇ ਕਦੇ ਮੁੰਡੇ ਨੂੰ ਨਹੀਂ ਸੀ ਦੱਸਿਆ। ਮੈਨੂੰ ਤਾਂ ਇੰਝ ਲੱਗਦਾ ਸੀ ਕਿ ਪਹਿਲੀ ਉਮਰ ਮੇਰੀ ਸੱਸ ਤੇ ਨਨਾਣਾਂ ਦਾ ਤਸ਼ੱਦਦ ਸਹਿੰਦੀ ਦੀ ਲੰਘ ਗਈ ਅਤੇ ਹੁਣ ਮੇਰੀ ਪਿਛਲੀ ਉਮਰ ਨੂੰਹ ਦੇ ਤਸ਼ੱਦਦ ਸਹਿੰਦੀ ਦੀ ਲੰਘ ਜਾਵੇਗੀ। ਮੈਨੂੰ ਤਾਂ ਕਦੇ ਵੀ ਸੁੱਖ ਦਾ ਸਾਹ ਨਸੀਬ ਹੀ ਨਹੀਂ ਸੀ ਹੋਣਾ। ਪਹਿਲਾਂ ਵੱਡੇ ਭਰਾ ਤੋਂ ਡਰਦੀ ਰਹੀ ਅਤੇ ਫਿਰ ਸੱਸ ਤੇ ਨਨਾਣਾਂ ਨੇ ਡਰਾ ਕੇ ਰੱਖਿਆ ਤੇ ਹੁਣ ਨੂੰਹ ਤੋਂ। ਹੁਣ ਤਾਂ ਮੇਰਾ ਸਰੀਰ ਕਮਜ਼ੋਰ ਹੋਣ ਕਾਰਨ ਕੰਮ ਵੀ ਨਹੀਂ ਹੁੰਦਾ ਸੀ। ਹੁਣ ਤਾਂ ਰੱਬ ਅੱਗੇ ਅਰਦਾਸ ਸੀ ਕਿ ਇਹੋ ਜਿਹੀ ਜ਼ਿੰਦਗੀ ਨਾਲੋਂ ਤਾਂ ਮੈਨੂੰ ਮੌਤ ਹੀ ਆ ਜਾਵੇ, ਕਿਉਂਕਿ ਹੁਣ ਤਾਂ ਮੈਥੋਂ ਬਰਦਾਸ਼ਤ ਵੀ ਨਹੀਂ ਹੁੰਦਾ ਸੀ ਤੇ ਮੈਂ ਅੰਦਰੇ ਹੀ ਅੰਦਰ ਘੁਟਨ ਮਹਿਸੂਸ ਕਰਦੀ ਸੀ। ਅੱਜ ਮੈਂ ਰੱਬ ਕੋਲੋਂ ਮੌਤ ਮੰਗ ਕੇ ਰੱਬ ਨੂੰ ਕੋਸਦੀ ਹਾਂ ਕਿ ਮੈਨੂੰ ਐਨੇ ਦੁੱਖ ਕਿਉਂ ਦਿੱਤੇ। ਐਨਾ ਕਹਿੰਦੇ ਹੀ ਮੇਰੀ ਨੂੰਹ ਨੇ ਮੈਨੂੰ ਧੱਕਾ ਦੇ ਦਿੱਤਾ ਤੇ ਕਿਹਾ, ਜਾ ਮਰ ਜਾ ਕੇ, ਸਾਡੇ ਨਾਂ ਨਾ ਲੱਗੀਂ। ਤੇ ਕਿਤੇ ਕੰਧ ਓਹਲੇ ਖੜ੍ਹ ਕੇ ਮੇਰਾ ਪੁੱਤ ਇਹ ਸਭ ਗੱਲਾਂ ਸੁਣ ਰਿਹਾ ਸੀ। ਉਸਨੇ ਮੈਨੂੰ ਡਿੱਗੀ ਹੋਈ ਨੂੰ ਆ ਕੇ ਚੁੱਕਿਆ ਅਤੇ ਕਹਿਣ ਲੱਗਾ, ਖਬਰਦਾਰ ਜੇ ਮੇਰੀ ਮਾਂ ਨੂੰ ਕੁਝ ਕਿਹਾ, ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਉਸਨੇ ਮੇਰੀ ਨੂੰਹ ਨੂੰ ਕਿਹਾ, ਬਸ ਤੇਰੀ ਹੀ ਕਮੀ ਰਹਿ ਗਈ ਸੀ ਮੇਰੀ ਮਾਂ ਨੂੰ ਤੰਗ ਕਰਨ ਦੀ। ਪਹਿਲਾਂ ਇਹ ਮੇਰੀ ਦਾਦੀ ਅਤੇ ਮੇਰੀਆਂ ਭੂਆ ਦਾ ਤਸ਼ੱਦਦ ਸਹਿੰਦੀ ਰਹੀ ਤੇ ਹੁਣ ਤੂੰ ਉਹਨੂੰ ਤੰਗ ਕਰਨ ਲੱਗੀ ਹੋਈ ਹੈ। ਫਿਰ ਕੀ ਹੋਇਆ ਜੇ ਮੇਰੀ ਮਾਂ ਬੋਲਦੀ ਨਹੀਂ, ਪਰ ਮੈਂ ਹੁਣ ਇਸ ਦੇ ਸਬਰ ਨੂੰ ਹੋਰ ਨਹੀਂ ਪਰਖ ਸਕਦਾ। ਮੈਂ ਆਪਣੀ ਮਾਂ ਦੇ ਲਈ ਸਟੈਂਡ ਲਵਾਂਗਾ, ਉਸ ਦੇ ਨਾਲ ਖੜ੍ਹਾਂਗਾ। ਜੇ ਕਿਤੇ ਉਦੋਂ ਮੇਰੇ ਪਿਓ ਨੇ ਮੇਰੀ ਮਾਂ ਲਈ ਸਟੈਂਡ ਲਿਆ ਹੁੰਦਾ, ਉਸ ਦੇ ਨਾਲ ਖੜ੍ਹਾ ਹੁੰਦਾ, ਅੱਜ ਇਹ ਦਿਨ ਨਾ ਆਉਂਦੇ। ਮੇਰੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ ਅਤੇ ਮੈਂ ਰੱਬ ਦਾ ਦੋਵੇਂ ਹੱਥ ਜੋੜ ਸ਼ੁਕਰਾਨਾ ਕੀਤਾ ਕਿ ਰੱਬ ਨੇ ਮੇਰੀ ਸੁਣ ਲਈ। ਮੇਰਾ ਪੁੱਤ ਮੈਨੂੰ ਸਾਰੀਆਂ ਖੁਸ਼ੀਆਂ ਦੇ ਰਿਹਾ ਹੈ ਜੋ ਮੈਂ ਕਦੇ ਵੀ ਨਹੀਂ ਸੀ ਸੋਚੀਆਂ। ਪਰ ਜੋ ਵਕਤ ਬੀਤ ਗਿਆ, ਹੁਣ ਉਹ ਕਦੇ ਵਾਪਸ ਨਹੀਂ ਆ ਸਕਦਾ। ਪਰ ਬੁਢੇਪਾ ਤਾਂ ਸੌਖਾ ਲੰਘ ਸਕਦਾ ਹੈ। ਮੇਰੇ ਲਈ ਤਾਂ ਇਹੀ ਬਹੁਤ ਵੱਡੀ ਗੱਲ ਸੀ। ਮੇਰੇ ਪੁੱਤ ਦੇ ਕਾਰਨ ਮੇਰਾ ਬੁਢਾਪਾ ਵਧੀਆ ਲੰਘ ਰਿਹਾ ਹੈ। ਅੱਜ ਮੇਰੇ ਪੁੱਤ ਦੀ ਵਜ੍ਹਾ ਕਰਕੇ ਮੈਂ ਖੁਸ਼ ਹਾਂ ਅਤੇ ਹੁਣ ਮੇਰੀ ਨੂੰਹ ਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ। ਇਸ ਲਈ ਹੁਣ ਮੈਂ ਆਪਣਾ ਜੀਵਨ ਖੁਸ਼ੀ ਨਾਲ ਬਤੀਤ ਕਰ ਰਹੀ ਹਾਂ। ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਜੇ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।